ਹਾਂ ਪੰਮੇ, ਕੀ ਗੱਲ, ਅੱਜ ਬੜਾ ਪਰੇਸ਼ਾਨ ਜਿਹਾ, ਕੀ ਗੱਲ ਹੋ ਗਈ ਆ?
ਹੋਣਾ ਕਿਆ ਆ, ਲੋਕਾਂ ਦਾ ਸਾਲਾ ਜਿੰਨਾ ਮਰਜ਼ੀ ਕਰ ਲੋ, ਇਹ ਸਾਲੇ ਪਿੱਠ ਪਿੱਛੇ ਲੱਤ ਮਾਰਨੋਂ ਹਟਦੇ ਨਹੀਂ ਹੈਗੇ।
ਮੈਂ ਫਿਰ ਇੱਕ ਤੈਨੂੰ ਗੱਲ ਸੁਣਾਉਣਾ, ਤੇਰਾ ਨਾ ਥੋੜ੍ਹਾ ਜਿਹਾ ਮੂਡ ਸਹੀ ਹੋ ਜਾਊਗਾ। ਤੇ ਮਤਲਬ ਤੈਨੂੰ ਇਹ ਆ ਵੀ ਖੁਸ਼ੀ ਮਿਲ ਜੂ ਥੋੜ੍ਹੀ ਜਿਹੀ। ਅੱਛਾ। ਤੇ ਮੈਂ ਤੈਨੂੰ ਗੱਲ ਸੁਣਾਉਣਾ, ਇੱਕ ਵਾਰ ਨਾ ਬੰਦਾ ਹੁੰਦਾ ਇੱਕ, ਉਹ ਜੰਗਲ ਵੱਲ ਨੂੰ ਜਾਣ ਡਿਆ ਹੁੰਦਾ ਤੇ ਜੰਗਲ ਵੱਲ ਨੂੰ ਤੁਰਿਆ ਜਾਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ। ਸਾਲਾ ਇੱਕ ਨਾ ਝਾੜੀਆਂ ਦੇ ਵਿੱਚ ਸੱਪ ਫਸਿਆ ਹੁੰਦਾ।
ਅੱਛਾ।
ਹੈਂ?
ਸੱਪ।
ਸੱਪ ਫਸਿਆ ਹੁੰਦਾ ਝਾੜੀਆਂ ਦੇ ਵਿੱਚ।
ਅੱਛਾ।
ਤੇ ਉਹ ਵੇਂਹਦਾ ਵੀ ਸੱਪ ਬੜੀਆਂ ਮਤਲਬ ਲੇਲੜੀਆਂ ਜਿਹੀਆਂ ਲਈ ਜਾਂਦਾ, ਵੀ ਉਹ ਕਦੇ ਪੁੱਠਾ ਹੁੰਦਾ, ਕਦੇ ਸਿੱਧਾ ਹੁੰਦਾ, ਵੀ ਉਹ ਤੋਂ ਨਿਕਲਿਆ ਨਹੀਂ ਜਾਂਦਾ। ਅੱਛਾ। ਹੈਂ? ਵੀ ਸੱਪ ਤੋਂ ਮਤਲਬ ਉਹ ਝਾੜੀਆਂ ਜਿਹੜੀਆਂ ਫਸਿਆ ਨਾ, ਉਹ ਤੋਂ ਨਿਕਲਿਆ ਨਹੀਂ ਜਾਂਦਾ। ਤੇ ਉਹ ਬੰਦਾ ਵਿਚਾਰਾ ਸੋਚਦਾ, ਆਂਹਦਾ ਯਾਰ, ਆਂਹਦਾ ਇਹ ਤੇ ਵਿਚਾਰਾ ਬਾਹਲਾ ਤੰਗ ਆ, ਵੀ ਇਹਦੀ ਤੇ ਬੁਰੀ ਹਾਲਤ ਹੋਈ ਪਈ ਐ। ਹੈਂ, ਵੀ ਉਹਦੇ ਵਿਚਾਰੇ ਦੇ ਕੰਡੇ ਕੁੰਡੇ ਵੱਜ ਕੇ ਖੂਨ ਖਾਨ ਵੀ ਨਿਕਲਿਆ ਪਿਆ, ਵੀ ਬੜੀ ਮੰਦੀ ਹਾਲਤ ਆ, ਤੇ ਚੱਲ ਮਨਾ ਵੀ ਕੱਢ ਦਿੰਨਾ ਹਨਾ, ਵੀ ਰੱਬ ਦਾ ਜੀਅ ਐ ਵੀ। ਵੀ ਚੱਲ ਇਹਨੂੰ ਵੀ ਮੈਂ ਮਾੜਾ ਮੋਟਾ ਕਰ ਕਰਾ ਕੇ ਤੇ ਇਹਨੂੰ ਮੈਂ ਬਾਹਰ ਕੱਢ ਦਿੰਨਾ। ਤੇ ਉਹ ਆਪ ਦਿਲੋਂ ਤੇ ਭਲੀ ਕਰਨੀ ਚਾਹੁੰਦਾ ਵੀ ਚੱਲ ਠੀਕ ਆ, ਵੀ ਚੱਲ ਕਰ ਦਿੰਨੇ ਆ। ਤੇ ਉਹ ਜਾਂਦਾ, ਉਹ ਜਾ ਕੇ ਝਾੜੀਆਂ ਦੇ ਵਿੱਚੋਂ ਸੱਪ ਕੱਢ ਲਿਆਉਂਦਾ। ਅੱਛਾ। ਚੱਕ ਲਿਆਉਂਦਾ ਸੱਪ ਨੂੰ। ਉਹਨੂੰ ਚੱਕ ਕੇ ਲਿਆ ਕੇ ਤੇ ਉਹਦਾ ਨਾ ਖੂਨ ਖਾਨ ਪੂੰਝਦਾ, ਵੀ ਆਪਦਾ ਕੱਪੜਾ ਇੱਕ ਜਿਹੜੀ ਪੱਗ ਬੰਨ੍ਹੀ ਹੁੰਦੀ ਇਹਨੇ, ਉਹ ਪੱਗ ਲੈਂਦਾ, ਥੋੜ੍ਹਾ ਜਿਹਾ ਪਰਨਾ ਪਾੜ ਕੇ ਤੇ ਉਹਦੇ ਵਿੱਚੋਂ ਉਹਦੇ ਨਾਲ ਜਿੱਥੇ ਉਹਦੇ ਸੱਟ ਲੱਗੀ ਹੁੰਦੀ ਐ, ਉੱਥੇ ਲਵੇਟਦਾ। ਲਵੇਟ ਕੇ ਤੇ ਬਾਅਦ ਵਿੱਚ ਉਹਨੂੰ ਆਂਹਦਾ ਵੀ ਨਾਗਰਾਜ, ਵੀ ਮੈਂ ਤੇ ਮੇਰੇ ਤੋਂ ਵੇਖਿਆ ਨਹੀਂ ਗਿਆ, ਤੇ ਮੈਂ ਤੁਹਾਨੂੰ ਫਿਰ ਮੈਂ ਕੱਢਿਆ ਇਸ ਕਰਕੇ ਤੇ ਮੈਂ ਫਿਰ ਚੱਲਦਾ, ਮੈਂ ਕਾਹਲੀ ਚ ਆਂ। ਨਾਗਰਾਜ ਆਂਹਦਾ ਵੀ, ਅੱਗਿਓਂ ਬੰਦਾ ਵਾ ਆਂਹਦਾ ਵੀ ਹੁਣ ਮੈਂ ਜ਼ਰੂਰੀ ਆ ਮੇਰਾ, ਨਹੀਂ ਤੇ ਮੈਂ ਤੁਹਾਨੂੰ ਕਿਤੇ ਕੋਈ ਨਾ ਕੋਈ ਖੜ ਕੇ ਕੋਈ ਦਵਾ ਪੱਟੀ ਕਰਦਾ, ਵੀ ਕੁਛ ਨਾ ਕੁਛ ਕਰਦਾ, ਪਰ ਮੇਰੇ ਕੋਲ ਉਹ ਸੱਪ ਆ। ਨਾਗਰਾਜ ਅੱਗੇ ਆਂਹਦਾ ਵੀ ਨਹੀਂ, ਆਂਹਦਾ ਮੈਂ ਤੈਨੂੰ ਜਾਣ ਨਹੀਂ ਦੇਣਾ। ਆਂਹਦਾ ਵੀ ਮਹਾਰਾਜ, ਇਹ ਕੀ ਚੱਕਰ ਹੋਇਆ ਵੀ ਮੈਂ ਤੁਹਾਡੀ ਮਦਦ ਕੀਤੀ ਆ, ਮੈਨੂੰ ਜਾਣ ਨਹੀਂ ਦੇਣਾ? ਆਂਹਦਾ ਵੀ ਮੇਰੀ ਨਾ ਮਤਲਬ ਫਿਤਰਤ ਚ ਆ ਵੀ ਮੈਂ ਨਾ ਮਤਲਬ ਬੰਦੇ ਨੂੰ ਛੱਡ ਨਹੀਂ ਸਕਦਾ। ਅੱਛਾ। ਵੀ ਮੈਂ ਵੱਢੇ ਬਗੈਰ, ਕੱਟੇ ਬਗੈਰ, ਡੰਗੇ ਬਗੈਰ ਮੈਂ ਬੰਦਾ ਨਹੀਂ ਛੱਡ ਸਕਦਾ। ਤੇ ਮੈਂ ਤੈਨੂੰ ਵੱਢਣਾ ਹੀ ਵੱਢਣਾ, ਓਕੇ। ਡੰਗ ਮਾਰੂੰਗਾ। ਉਹ ਬੜਾ ਪਰੇਸ਼ਾਨ ਹੁੰਦਾ ਵੀ ਮੈਂ ਇੱਕ ਬੰਨੇ ਇਹਦੀ ਮਦਦ ਕੀਤੀ ਆ ਤੇ ਇੱਕ ਬੰਨੇ ਨਾਗਰਾਜ ਮੈਨੂੰ ਵੱਢਣ ਨੂੰ ਫਿਰਦਾ, ਮੈਂ ਤੇ ਮਰ ਜਾਊਂ। ਹੁਣ ਸੱਪ ਵੀ ਤਗੜਾ ਚੰਗਾ ਹੁੰਦਾ ਤੇ ਵੀ ਇਹਨੇ ਮੈਨੂੰ ਮਾਰ ਦੇਣਾ ਤੇ ਮੈਂ ਇਹਦਾ ਕੀ ਕਰੂੰਗਾ? ਉਹ ਆਂਹਦਾ, ਨਹੀਂ ਨਾਗਰਾਜ, ਮੈਂ ਹੱਥ ਜੋੜਦਾ ਤੇਰੇ ਅੱਗੇ ਵੀ ਤੂੰ ਮੇਰੇ ਨਾਲ ਏਦਾਂ ਨਾ ਕਰ, ਹੈਂ, ਵੀ ਮੈਨੂੰ ਜਾਣ ਦੇ, ਵੀ ਮੇਰਾ ਕੰਮ ਬੜਾ ਜ਼ਰੂਰੀ ਆ ਤੇ ਮੈਂ ਉੱਧਰ ਜਾਣਾ, ਤੂੰ ਮੈਨੂੰ ਜਾਨ ਤੋਂ ਮਾਰਤਾ, ਮੈਂ ਕੀ ਕਰੂੰ? ਮੇਰੇ ਤੇ ਪਰਿਵਾਰ ਆ, ਬੱਚੇ ਆ, ਮੈਂ ਕਿੱਧਰ ਨੂੰ ਜਾਊਂਗਾ?
اوہ آہندا جی نہیں، ਮੇਰੀ ਫਿਤਰਤ ਚ ਆ ਤੇ ਮੈਂ ਛੱਡ ਨਹੀਂ ਸਕਦਾ, ਚੱਲ ਆਪਾਂ ਇੱਕ ਬੰਦੇ ਦੀ ਸਲਾਹ ਲੈ ਲੈਨੇ ਆਂ ਵੀ ਐਸ ਰਾਹ ਤੇ ਜਿਹੜਾ ਵੀ ਬੰਦਾ ਪਹਿਲਾਂ ਆ ਗਿਆ ਨਾ, ਜਿਹੜਾ ਵੀ ਆ ਗਿਆ, ਕੋਈ ਵੀ ਆ ਗਿਆ, ਭਾਵੇਂ ਜਾਨਵਰ ਆ ਗਿਆ, ਭਾਵੇਂ ਬੰਦਾ ਆ ਗਿਆ, ਆਪਾਂ ਉਹਦੀ ਸਲਾਹ ਲੈ ਲਾਂਗੇ। ਤੇ اوہ بعد وچ کی ہوندا وی ویٹ کردے آ، اوتھے کھلوندے آ تے ویہندے آ اک نا اوتھوں گاں تری آؤندی، اوسے راہ تے گاں تری آؤندی ہوندی آ۔ تے اوہ گاں نوں کر لیندے، آواز ماردے، اوہنوں ساری کہانی دسدے آ وی اس طرح اس طرح میں ایہنوں کڈھیا سپ نوں، ناگراج نوں باہر کڈھیا تے میں لیا کے چھڈیا تے ایہہ آہندا ہن مینوں وڈھنا۔ اوہ بھراوا جدوں ساری گل سندا، گل سن کے اوہناں نوں آہندا وی تسیں ایہنوں وڈھو ناگراج، وی بندے نوں ڈنگ مارو، وی چھڈو نہ۔
ڈنگ مارو۔
اوہ اگیوں فیر سوال پچھدا، آہندا وی کی گل، وی توں مینوں کاہتوں ڈنگ مروائی جانا؟ وی ایہہ گل کی آ؟ اوہ ناگراج توں اوہناں نوں اگیوں جواب دیندا، آہندا وی ناگراج، ایہہ اوہ شخص آ، اوہ بندے آ جنہاں دا۔ اوہ آہندا وی ساری زندگی میرا ایہنے ددھ پیتا۔ ددھ پی کے آئے تے ہن میں بڈھی ہو گئی آں تے مینوں لیا کے جنگل چ چھڈتا۔ ہیں؟ وی ایہناں نے مینوں جنگل چ چھڈتا تے میں تے ہن میں مطلب ایہناں دے کم دی نہیں رہی تے ایہناں نے تاں چھڈتا۔ تے ایہہ کر کے ایہنوں وڈھو۔ اوہ فیر ٹینشن چ آ جاندا بندہ وی بھین چو ایہہ کی چکر آ؟ وی ایہہ تے کم ای الٹا ہو گیا۔ وی اوہ فیر ناگراج دے ترلے کڈھدا۔ تے اوہ فیر اک صلاح کردے وی چل اک موقع ہور دے دیندے تینوں۔
اوکے۔
وی اک موقع ہور دے دیندے آں وی چل تیرا جے روک آ گیا وی اسیں تینوں کر داں گے، چل اگلے موقعے تے جے کوئی بندہ تیرے حق دے وچ کھڑ گیا تے اسیں کر لاں گے۔ فیر تھوڑا چر ویٹ کردے، اوتھے آ جاندا گدھا۔
اچھا۔
گدھا آ جاندا۔ گدھا آؤندا تے گدھے نوں اوہ آواز ماردے آ، اوہنوں ساری کہانی دسدے آ وی آہ گل بات آ۔ تے ناگراج نے فیر ساری کہانی جدوں ساری پوری ہوندی آ تے اوہ گدھا وی اگیوں آہندا، نہیں جی، ایہنوں نا ڈنگ مارو۔ ایہنوں مارو۔
گدھا وی کہندا؟
گدھا وی کہندا اگیوں، کہندا وی ایہنوں ڈنگ مارو، چھڈو نہ۔ اوہ آہندا وی ہن تیرا کی چکر آ، وی میں تیرا کی ماڑا کیتا وی توں مینوں ڈنگ؟ آہندا ایہناں نے ساری زندگی میرے تے بھار ڈھویا۔ اچھا۔ ہیں، میں 15-20 سال ایہناں دا بھار ڈھوندا رہیا، ڈھوندا رہیا تے اج میں بڈھا ہو گیا تے ایہناں سالیاں نے مینوں اک مطلب تھوڑے چارے واسطے، ہرے واسطے وی کتھوں لیا کے کھواواں گے، لیا کے جنگل چ چھڈتا۔
اوکے۔
وی ہن میں ایتھے مرن ڈیا، میری بری حالت ہوئی پئی آ تے میں اک اک منٹ دا مینوں کوئی پتا نہیں وی میں کدوں مر جانا۔ کیہڑے جانور نے کھا جانا، کی ہونا میرے نال، کوئی پتا ای نہیں۔ تے آہ 20 سال ਮੇਰੇ نال اس طرح کیتی اے، ہیں۔ تے ایہناں نے مینوں تے آہ گن پایا، اس کر کے بندہ ذات بڑی گندی آ، تسیں چھڈو نہ ایہنوں۔ بابے بندے تے تریلیاں آؤندیاں، بندے دا برا حال ہو جاندا۔ اوہ آہندا وی دو آئے تے دوویں دے دوویں موقعے ای ایدھر نوں ہو گئے آ تے میں تے ماریا جانا۔ اوہ فیر ناگراج دے پیریں پے جاندا وی مینوں اک موقع ہور دے دیو بس۔ اچھا۔
ਤੇ ਨਾਗਰਾਜ ਆਂਹਦਾ ਵੀ ਪਹਿਲਾਂ ਤੇ ਨਾਂਹ ਕਰਦਾ ਤੇ ਬਾਅਦ ਚੋਂ ਕਹਿੰਦਾ ਵੀ ਚੱਲ, ਵੀ ਇੱਕ ਅਖੀਰਲਾ ਮੌਕਾ ਈ, ਇਹ ਤੋਂ ਬਾਅਦ ਵਿੱਚ ਮੈਂ ਨਹੀਂ ਕੋਈ ਮਦਦ ਕਰ ਸਕਦਾ। ਹੈਂ? ਅੱਛਾ। ਕਹਿੰਦਾ, ਠੀਕ ਆ ਨਾਗਰਾਜ ਜੀ, ਤੁਸੀਂ ਜਿਵੇਂ ਕਹੋ ਉਵੇਂ। ਹੁਣ ਮੈਂ ਬੋਲਦਾ ਨਹੀਂ, ਮੈਨੂੰ ਅਖੀਰਲਾ ਮੌਕਾ। ਤੇ ਉਹ ਰੱਬ ਵੱਲੋਂ ਈ ਨਾ ਉਧਰ ਬਾਂਦਰ ਤੁਰਿਆ ਆਉਂਦਾ ਹੁੰਦਾ। ਉਹ ਟਪੂਸੀਆਂ ਮਾਰਦਾ ਕਦੇ ਇਹ ਰੁੱਖ ਤੋਂ, ਕਦੇ ਉਹ ਰੁੱਖ ਤੇ। ਉਹ ਫਿਰ ਆਵਾਜ਼ ਮਾਰਦੇ ਉਹਨੂੰ। ਬਾਂਦਰ ਨੂੰ ਆਵਾਜ਼ ਮਾਰ ਲੈਂਦੇ ਆ ਵੀ ਤੂੰ ਆ ਸਾਡੇ ਕੋਲ। ਉਹ ਆਉਂਦਾ ਤੇ ਉਹ ਆਣ ਕੇ ਤੇ ਉਹ ਸਾਰੀ ਕਹਾਣੀ ਜਿਹੜੀ ਆ ਨਾ ਉਹਨੂੰ ਦੱਸਦੇ ਆ ਵੀ ਆਹ ਗਾਂ ਆਈ, ਇਹਨੇ ਏਦਾਂ ਕਿਹਾ, ਬੰਦਾ ਆਇਆ, ਵੀ ਸਾਰੀ ਕਹਾਣੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੱਸਦੇ ਆ। ਪਰ ਬਾਂਦਰ ਆਂਹਦਾ ਵੀ ਨਹੀਂ, ਆਂਹਦਾ ਗੱਲ ਏਦਾਂ ਵਾ ਵੀ ਮੈਨੂੰ ਨਾ ਤੁਸੀਂ ਇਹ ਸਾਰਾ ਕੁਝ ਨਾ ਕਰਕੇ ਵਿਖਾਓ ਪਹਿਲਾਂ। ਵੀ ਜੋ ਜੋ ਤੁਸੀਂ ਇਹ ਸਾਰਾ ਕੁਝ ਹੋਇਆ ਸੀ ਨਾ, ਮੈਨੂੰ ਇਸ ਤਰ੍ਹਾਂ ਯਕੀਨ ਨਹੀਂ ਤੁਹਾਡੇ ਤੇ। ਅੱਛਾ। ਨਾ ਮੈਨੂੰ ਬੰਦੇ ਤੇ ਯਕੀਨ, ਨਾ ਮੈਨੂੰ ਗਾਂ ਤੇ, ਨਾ ਨਾਗਰਾਜ ਤੇ, ਤੇ ਨਾ ਹੀ ਮੈਨੂੰ ਗਧੇ ਤੇ। ਮੈਨੂੰ ਕਿਸੇ ਤੇ ਯਕੀਨ ਨਹੀਂ। ਮੈਨੂੰ ਉਹ ਜਿਸ ਤਰ੍ਹਾਂ ਦਾ ਤੁਹਾਡਾ ਵਾਕਿਆ ਹੋਇਆ ਸੀ ਨਾ, ਉਹ ਵਾਕਿਆ ਤੁਸੀਂ ਇੱਕ ਵਾਰੀ ਮੈਨੂੰ ਨਾ ਵਿਖਾਓ, ਕਰਕੇ ਵਿਖਾਓ, ਵੀ ਫੇਰ ਮੈਂ ਮੰਨੂੰ ਵੀ ਹਾਂ ਵੀ ਆਹ ਕਹਾਣੀ। ਫੇਰ ਉਹ ਕੀ ਕਰਦੇ ਆ ਨਾ, ਉਹ ਸਾਰੇ ਦੇ ਸਾਰੇ ਰਲ ਕੇ ਉਹ ਸਿਚੁਏਸ਼ਨ ਦੁਬਾਰਾ ਪੈਦਾ ਕਰਦੇ ਆ। ਹੁਣ ਨਾ ਤੇ ਉਹ ਗਾਂ ਕੱਢ ਸਕਦੀ ਐ ਨਾਗਰਾਜ ਨੂੰ ਉਹਚੋਂ, ਤੇ ਨਾ ਹੀ ਗਧਾ ਕੱਢ ਸਕਦਾ। ਹੁਣ ਹੱਥ ਤੇ ਬੰਦੇ ਨੂੰ ਹੀ, ਤੇ ਜਾਂ ਕੱਢ ਸਕਦਾ ਸੀ ਬਾਂਦਰ। ਬਾਂਦਰ ਨੂੰ ਵੀ ਪਤਾ ਵੀ ਮੈਂ ਮਾਰਿਆ ਜਾਊਂ। ਉਹ ਵਾਪਸ ਨਾਗਰਾਜ ਨੂੰ ਉਸ ਤਰ੍ਹਾਂ ਹੀ ਵਲ ਵਲੇਵਿਆਂ ਦੇ ਵਿੱਚ ਪਾ ਕੇ ਉਸੇ ਤਰੀਕੇ ਨਾਲ ਫੇਰ ਉੱਥੇ ਛੱਡਦੇ ਆ। ਫੇਰ ਬੰਦਾ ਉਧਰੋਂ ਆਉਣ ਡਿਆ ਹੁੰਦਾ ਤੇ ਬੰਦਾ ਲੱਗਦਾ ਕੱਢਣ। ਅੱਗੇ ਬਾਂਦਰ ਪਤਾ ਕੀ ਆਂਹਦਾ? ਆਂਹਦਾ, ਭੈਣ ਦਿਆ ਵੀਰਾ, ਆਂਹਦਾ, ਹੁਣ ਨਾ ਕੱਢੀਂ, ਅੱਡੀਆਂ ਨੂੰ ਥੁੱਕ ਲਾ ਕੇ ਭੱਜ ਜਾ। ਆਂਹਦਾ, ਜਦੋਂ ਤੇਰੀ ਮੌਤ ਆਈ ਪਈ ਸੀ, ਇਹਨਾਂ ਕਿਸੇ ਨੇ ਸਾਥ ਨਹੀਂ ਦਿੱਤਾ, ਤੇ ਹੁਣ ਤੈਨੂੰ ਮੌਕਾ ਮਿਲਿਆ, ਤੂੰ ਕਿੱਧਰ ਕੱਢਣ ਚੱਲਿਆ? ਆਂਹਦਾ, ਇਹੋ ਜਿਹੇ ਜਿਨ੍ਹਾਂ ਦੀ ਫਿਤਰਤ 'ਚ ਹੀ ਲਿਖਿਆ ਹੋਵੇ ਨਾ ਡੰਗ ਮਾਰਨਾ, ਇਹਨਾਂ ਦਾ ਆਂਹਦਾ ਫਿਰ ਇਹਨਾਂ ਨੂੰ ਕੱਢੋ ਨਾ, ਇਹਨਾਂ ਨੂੰ ਮਰਨ ਦਿਓ।
ਹਾਂ, ਮਰਨ ਦਿਓ।
ਵੀ ਇਹਨਾਂ ਨੂੰ ਉੱਥੇ ਜਿੱਥੇ ਫਸੇ ਆ, ਜੋ ਕਹਾਣੀ ਹੈਗੀ ਆ, ਇਹਨਾਂ ਨੂੰ ਆਖੋ ਮਰ ਭੈਣ ਚੋ, ਇੱਥੇ ਹੀ ਮਰ, ਵੀ ਅਸੀਂ ਨਹੀਂ ਕੱਢਦੇ ਤੈਨੂੰ। ਹੈਂ, ਆਪਦੇ ਰਾਹ ਪਾਓ, ਆਪਦਾ ਕੰਮ ਕਰੋ, ਪਰ ਕਿਸੇ ਦਾ ਵੀ ਕੋਈ ਭਲਾ ਨਾ ਕਰੋ ਜਿਹੜਾ ਡੰਗ ਮਾਰਨ ਵਾਲਾ ਹੋਵੇ। ਪਹਿਲਾਂ ਜੇ ਪਤਾ ਨਾ ਵੀ ਇਹਦੀ ਫਿਤਰਤ 'ਚ ਹੀ ਆਹ ਚੀਜ਼ ਆ, ਕਦੇ ਉਸ ਬੰਦੇ ਦਾ ਸਾਥ ਨਾ ਦਿਓ, ਉਹ ਚੀਜ਼ ਦਾ ਸਾਥ ਨਾ ਦਿਓ, ਹਮੇਸ਼ਾ ਉਸ ਬੰਦੇ ਤੋਂ ਦੂਰ ਹੋ ਜਾਓ। ਬਿਲਕੁਲ। ਕਹਿੰਦਾ ਤੈਨੂੰ ਮੌਕਾ ਮਿਲਿਆ, ਅੱਡੀਆਂ ਨੂੰ ਥੁੱਕ ਲਾ ਤੇ ਨਿਕਲਦਾ ਬਣ ਹੁਣ।
ਨਿਕਲਦਾ ਬਣ।
ਉਹ ਬੰਦੇ ਦੀ ਜ਼ਿੰਦਗੀ ਬਚ ਗਈ। ਇੱਕ ਮਤਲਬ ਇਹ ਕਹਾਣੀ ਤੋਂ ਤੂੰ ਆਪਣੇ ਆਪ ਹੀ ਸਿੱਖਿਆ ਲੈ ਲਾ ਵੀ ਕਹਾਣੀ ਕਿੱਧਰ ਨੂੰ ਜਾਂਦੀ। ਇਸ ਕਰਕੇ ਜਿਹੜੇ ਵੀ ਬੰਦੇ ਤੈਨੂੰ ਲੱਗਦਾ ਕਿ ਤੇਰੇ ਨਾਲ ਕੋਈ ਮਾੜਾ ਕਰਦੇ ਆ ਜਾਂ ਤੇਰੇ ਨਾਲ ਕੋਈ ਲੱਗਦਾ ਵੀ ਇਹ ਬੰਦਾ ਤੇਰਾ ਸਹੀ ਨਹੀਂ ਕਰੂਗਾ, ਹਮੇਸ਼ਾ ਉਸ ਬੰਦੇ ਤੋਂ 100 ਕੋਹਾਂ ਦੀ ਦੂਰੀ ਪਾ ਦਿਓ।
ਬਿਲਕੁਲ ਸਹੀ ਗੱਲ ਆ।
ਇਹ ਕਹਾਣੀ ਤੋਂ ਸਿੱਖਿਆ ਇਹੋ ਮਿਲਦੀ ਐ ਨਾ ਵੀ ਜਿਹੜੇ ਬੰਦੇ ਦੀ ਫਿਤਰਤ 'ਚ ਹੀ ਲਿਖਿਆ ਵੀ ਉਸ ਬੰਦੇ ਨੇ ਤੁਹਾਡੇ ਨਾਲ ਮਾੜੀ ਕਰਨੀ ਆ, ਉਹ ਬੰਦੇ ਦਾ ਹਮੇਸ਼ਾ ਦੀ ਹਮੇਸ਼ਾ ਲਈ ਬਾਈਕਾਟ ਕਰ ਦਿਓ, ਉਹਤੋਂ ਦੂਰ ਰਹੋ, ਉਹਦੇ ਮਗਰ ਨਾ ਜਾਓ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਸਹੀ ਗੱਲ ਆ।